ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਗੁਰੂ ਦਾ ਸਿੱਖ ਅਤੇ ਦੀਵਾਲੀ। ਪਹਿਲੀ ਗੱਲ, ਇਹ ਕੋਈ ਅਤਕਥਨੀ ਨਹੀਂ ਹੈ, ਸਿੱਖ ਦਾ ਦੀਵਾਲੀ ਵਰਗੇ ਤਿਉਹਾਰ ਦੇ ਨਾਲ ਦੂਰੋਂ ਨੇੜੋਂ ਵੀ ਸੰਬੰਧ ਨਹੀਂ ਹੈ, ਕਿਉਂਕਿ ਜਿਵੇਂ ਅੱਜ ਦੀਵਾਲੀ ਦੇ ਤਿਉਹਾਰ ਨੂੰ ਸਿੱਖਾਂ ਦੇ ਵਿੱਚ ਇਹ ਕਹਿ ਕੇ ਮਨਾਇਆ ਜਾਂਦਾ ਹੈ ਕਿ ਦੀਵਾਲੀ ਸਿੱਖਾਂ ਅਤੇ ਹਿੰਦੂਆਂ ਦਾ ਸਾਂਝਾ ਤਿਉਹਾਰ ਹੈ। ਇਸ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾਅ ਹੋ ਕੇ ਆਏ। ਤੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਮੈਂ ਦੱਸਣਾ ਚਾਹੁੰਦਾ ਵੀ ਜੇ ਕਿਤੇ ਇਤਿਹਾਸਕ ਤੱਥਾਂ ਦੀ ਪੜਚੋਲ ਕਰੀਏ, ਚਿੰਤਨ ਕਰੀਏ, ਤਾਂ ਇਤਿਹਾਸਕਾਰ ਇਹ ਗੱਲ ਹੂਬਹੂ ਆਪਣੀਆਂ ਕਿਤਾਬਾਂ ਦੇ ਅੰਦਰ ਦਰਜ ਕਰਦੇ ਨੇ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਦੀਵਾਲੀ ਵਾਲੇ ਦਿਨ ਰਿਹਾਅ ਹੋ ਕੇ ਨਹੀਂ ਆਏ। ਤੇ ਦੂਜੀ ਗੱਲ, ਜਦੋਂ ਸਿੱਖਾਂ ਅਤੇ ਹਿੰਦੂਆਂ ਦੇ ਵਿੱਚ ਮਿਲਗੋਭਾ ਕੀਤਾ ਜਾਂਦਾ, ਇਹ ਬਚਨ, ਇਹ ਬੋਲ ਸਾਡੇ ਦਿਮਾਗਾਂ ਦੇ ਅੰਦਰ ਇਹ ਘੋਲ ਘੋਲ ਪਾਏ ਜਾਂਦੇ ਆ ਵੀ ਸਿੱਖ ਅਤੇ ਹਿੰਦੂਆਂ ਦਾ ਸਾਂਝਾ ਤਿਉਹਾਰ ਹੈ ਦੀਵਾਲੀ। ਤੇ ਸੱਚ ਕਰਕੇ ਜਾਣਿਓ ਗੁਰੂ ਦੇ ਸਿੱਖੋ, ਆਪਣੇ ਗੁਰੂ ਨੂੰ ਪੁੱਛ ਕੇ ਵੇਖੋ ਕਿ ਜੋ ਦੀਵਾਲੀ ਦੇ ਤਿਉਹਾਰ ਦੇ ਉੱਤੇ ਅੱਜ ਸਾਡੇ ਕੰਮ ਕੀਤੇ ਜਾਂਦੇ ਆ, ਕੀ ਗੁਰੂ ਨੇ ਉਹ ਸਾਨੂੰ ਕਰਨ ਤੋਂ ਮਨਾਹੀ ਨਹੀਂ ਕੀਤੀ? ਸੋਚੋ, ਵਿਚਾਰੋ। ਦੀਵਾਲੀ ਵਰਗੇ ਤਿਉਹਾਰਾਂ ਦੇ ਉੱਤੇ ਪਟਾਕਿਆਂ ਦਾ ਪੋਲਿਊਸ਼ਨ, ਪ੍ਰਦੂਸ਼ਣ ਕਿਸ ਪ੍ਰਕਾਰ ਜ਼ਿੰਦਗੀ ਦੀ ਬਰਬਾਦੀ ਦਾ ਕਾਰਨ ਬਣਦਾ ਹੈ। ਪੈਸੇ ਦੀ ਬਰਬਾਦੀ ਇਹਨਾਂ ਪਟਾਕਿਆਂ ਨੂੰ ਦੀਵਾਲੀ ਦੇ ਤਿਉਹਾਰਾਂ 'ਤੇ ਮਨਾ ਮਨਾ ਕੇ ਸਾਡੇ ਸਿੱਖ ਵੀ, ਸਿੱਖ ਭਾਈਚਾਰਕ ਜਿਹੜੇ ਸੰਬੰਧ ਰੱਖਦੇ ਆ, ਉਹ ਲੋਕ ਗੁੰਮਰਾਹ ਹੋਏ ਬੜੇ ਖੁਸ਼ ਹੋ ਕੇ ਤਿਉਹਾਰਾਂ ਦੇ ਉੱਤੇ ਕਈ ਪੈਸੇ ਦੀ ਲੁੱਟ ਖਸੁੱਟ ਕਰਾ ਕੇ ਬੜੇ ਖੁਸ਼ ਹੁੰਦੇ, ਆਨੰਦ ਮਾਣਦੇ ਵੇਖੇ ਹਨ। ਤੇ ਗੁਰੂ ਨੂੰ ਸਮਝਣ ਦਾ ਕਦੇ ਯਤਨ ਕਰੀਏ ਵੀ ਅੱਜ ਦਾ ਸਿੱਖ ਤੇ ਦੀਵਾਲੀ, ਜਿਹਦਾ ਕਿਤੇ ਸਾਡਾ ਦੂਰੋਂ ਨੇੜੋਂ ਵੀ ਕਿਤੇ ਸਾਡਾ ਸੰਬੰਧ ਨਹੀਂ ਹੈ ਇਸ ਤਿਉਹਾਰ ਦੇ ਨਾਲ, ਕਿਉਂਕਿ ਜਿਸ ਗੁਰੂ ਦੇ ਅਸੀਂ ਰੋਜ਼ ਬਚਨ ਪੜ੍ਹਦੇ ਹੋਈਏ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ, ਕਿ ਉਸ ਧਰਤੀ ਤੇ ਰਹਿਣ ਵਾਲੇ ਖਿੱਤੇ ਦੇ ਲੋਕਾਂ ਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ ਕਿ ਹਵਾ ਨੂੰ ਪਟਾਖਿਆਂ ਦੇ ਧੂੰਏਂ ਦੇ ਵਿੱਚ ਨਾਸ਼ ਕੀਤਾ ਜਾਏ, ਬਰਬਾਦ ਕੀਤਾ ਜਾਏ, ਸ਼ੋਭਾ ਨਹੀਂ ਦਿੰਦੀ। ਇਹ ਗੱਲ ਸ਼ੋਭਾ ਨਹੀਂ ਦਿੰਦੀ ਕਿ ਪਾਣੀ ਨੂੰ ਗੰਧਲਾ ਕੀਤਾ ਜਾਏ, ਹਵਾ ਨੂੰ ਜ਼ਹਿਰੀਲੀਆਂ ਗੈਸਾਂ ਦੀ ਅੱਗੇ ਭੇਟ ਕੀਤਾ ਜਾਏ। ਪਰ ਅੱਜ ਗੁਰੂ ਅਤੇ ਸਿੱਖ ਵਿੱਚ ਇੰਨਾ ਕੁ ਜਿਹੜਾ ਹੈ ਗਿਰਾਵਟ ਆ ਚੁੱਕੀ ਹੈ ਗੁਰੂ ਦੇ ਸਿੱਖ ਵਿੱਚ। ਗੁਰੂ ਅਤੇ ਸਿੱਖ ਦੀ ਜਿਹੜੀ ਦੂਰੀ ਹੈ ਆਪਣੇ ਗੁਰੂ ਨਾਲੋਂ ਇੰਨੀ ਕੁ ਵੱਧ ਗਈ ਹੈ ਕਿ ਬਹੁਤ ਔਖਾ ਹੋ ਚੁੱਕਿਆ ਹੈ ਅੱਜ ਦੇ ਸਮੇਂ ਅੰਦਰ। ਜਿਹੜੇ ਸਿੱਖਾਂ ਨੂੰ ਗੁਰੂ ਦਾ ਉਪਦੇਸ਼ ਹੋਵੇ ਕਿ ਜਿਵੇਂ ਦੀਵਾਲੀ ਵਾਲੇ ਦਿਨ ਦੀਵਿਆਂ ਦੀ ਲੋ ਹਮੇਸ਼ਾ ਲਈ ਨਹੀਂ ਰਹਿੰਦੀ, ਬਾਗਾਂ ਦੇ ਅੰਦਰ ਫੁੱਲ ਹਮੇਸ਼ਾ ਖਿੜੇ ਨਹੀਂ ਰਹਿੰਦੇ, ਅੰਬਰਾਂ ਦੇ ਤਾਰੇ ਕਿਤੇ ਹਮੇਸ਼ਾ ਦੁਨੀਆ ਤੇ ਨਹੀਂ ਰਹਿੰਦੇ, ਤੀਰਥ ਯਾਤਰਾ ਤੇ ਕਰਨ ਵਾਲੇ ਯਾਤਰੀਆਂ ਦੀ ਹੋਂਦ ਹਮੇਸ਼ਾ ਨਹੀਂ ਰਹਿੰਦੀ, ਟਿਕੇ ਨਹੀਂ ਰਹਿੰਦੇ ਇੱਕ ਜਗ੍ਹਾ ਉੱਤੇ। ਇਸੇ ਤਰ੍ਹਾਂ ਜੇਕਰ ਗੁਰੂ ਦਾ ਸਿੱਖ ਸ਼ਬਦ ਗੁਰੂ ਦੀ ਦਾਤ ਨੂੰ ਸੰਭਾਲੇ ਤੇ ਉਹ ਆਪਣਾ ਜੀਵਨ ਸਫਲ ਕਰ ਸਕਦਾ ਹੈ। ਉਹ ਸਫਲ ਜੀਵਨ ਹੈ ਸਤਿਗੁਰ ਸ਼ਬਦ ਉਜਾਰੋ ਦੀਪਾ, ਅੰਧਕਾਰ ਬਿਨਸਿਓ ਤਿਹ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਗੁਰੂ ਸਾਹਿਬ ਜੀ ਦੇ ਬਚਨ ਪੜ੍ਹੋ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ। ਸੁਚੇਤ ਹੋਣ ਦੀ ਜ਼ਰੂਰਤ ਹੈ ਸਿੱਖਾਂ ਨੂੰ ਕਿ ਸਿੱਖਾਂ ਦਾ ਦੀਵਾਲੀ ਵਰਗੇ ਇਸ ਤਿਉਹਾਰ ਦੇ ਨਾਲ ਕੋਈ ਵੀ ਸੰਬੰਧ ਨਹੀਂ।
ਤੇ ਆਪਣਾ ਬਚਾਅ ਕਰਕੇ ਆਪਣੀ ਮਾਨਸਿਕ ਸਤ੍ਹਾ ਉਹਦੀ ਲੁੱਟ ਖਸੁੱਟ ਕਰਾਉਣ ਤੋਂ ਬਚਿਆ ਜਾ ਸਕੇ, ਗੁਰੂ ਦੇ ਸ਼ਬਦ ਦੁਆਰਾ ਆਸਰਾ ਲੈਂਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।